ਸਾਧ ਸੰਗਤ ਜੀ, ਸਿੱਖਾਂ ਨੇ ਸਤਿਗੁਰੂ ਧੰਨ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਨੂੰ ਬੇਨਤੀ ਕੀਤੀ ਕਿ ਮਹਾਰਾਜ, ਜਿਹੜੇ ਕਈ ਨਾਮ ਨਹੀਂ ਜਪਦੇ ਔਰ ਬਹੁਤ ਧਨੀ ਹਨ, ਅਮੀਰ ਹਨ, ਉਹ ਤਾਂ ਮਹਾਰਾਜ ਬਹੁਤ ਸੁਖੀ ਹੁੰਦੇ ਹੋਣਗੇ। ਤਾਂ ਸਤਿਗੁਰੂ ਮਹਾਰਾਜ ਜੀ ਉਚਾਰਨ ਕਰਦੇ ਹਨ, ਉੱਤਰ ਦਿੰਦੇ ਹਨ, ਅੰਤਰ ਚਿੰਤਾ ਨੈਣੀ ਸੁਖੀ, ਮੂਲ ਨ ਉਤਰੈ ਭੁਖ। ਮਹਾਰਾਜ ਕਹਿਣ ਲੱਗੇ, ਹੇ ਭਾਈ ਸਿੱਖੋ, ਜਿਹੜੇ ਪੁਰਸ਼, ਜਿਹੜੇ ਮਨੁੱਖ, ਜਿਹੜੇ ਪ੍ਰਾਣੀ ਨੈਣੀ ਅੱਖਾਂ ਦੇ ਦੁਆਰਾ ਦੇਖਣ ਦੇ ਵਿੱਚ ਤਾਂ ਸਾਨੂੰ ਸੁਖੀ ਦਿਖਦੇ ਹਨ, ਜਿਸ ਤਰ੍ਹਾਂ ਆਪਾਂ ਕਹਿੰਦੇ ਹਾਂ, ਆਹ ਮੇਰਾ ਗੁਆਂਢੀ ਬੜਾ ਸੁਖੀ ਹੈ। ਅੱਖਾਂ ਦੇ ਦੁਆਰਾ, ਅੱਖਾਂ ਦੇ ਨਾਲ ਤਾਂ ਮਹਾਰਾਜ ਕਹਿੰਦੇ ਸੁਖੀ ਦਿਖਦੇ ਹਨ, ਪਰ ਉਹਨਾਂ ਦੇ ਅੰਦਰ ਬਹੁਤ ਚਿੰਤਾ ਫਿਕਰ ਹੈ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰੂ ਜੋਗੀ। ਦੇਖਣ ਦੇ ਵਿੱਚ ਆਪਾਂ ਨੂੰ ਲੱਗਦਾ ਮੇਰਾ ਗੁਆਂਢੀ ਬੜਾ ਅਮੀਰ ਆ, ਬੜਾ ਸੁਖੀ ਹੈ, ਪਰ ਧੰਨ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਫਰਮਾਨ ਕਰਦੇ, ਜੋ ਜੋ ਦੀਸੈ, ਜਿਹੜਾ ਵੀ ਕੋਈ ਦਿਖਦਾ ਹੈ, ਜੋ ਜੋ ਦੀਸੈ ਸੋ ਸੋ ਰੋਗੀ, ਉਹੀ ਰੋਗੀ ਹੈ। ਜੇ ਕੋਈ ਆਖੇ ਮੈਂ ਬੜਾ ਸੁਖੀ ਹਾਂ, ਤਾਂ ਉਹ ਝੂਠ ਬੋਲਦਾ। ਜਾਂ ਕਿਸੇ ਨੂੰ ਸਰੀਰਕ ਰੋਗ ਲੱਗਾ, ਸਰੀਰ ਦੀ ਕੋਈ ਬਿਮਾਰੀ ਲੱਗੀ ਹੈ, ਜਾਂ ਫਿਰ ਕਿਸੇ ਨੂੰ ਮਾਨਸਿਕ ਰੋਗ ਲੱਗਾ, ਭਾਵ ਮਨ ਦੇ ਵਿੱਚ ਚਿੰਤਾ ਹੈ, ਰਾਤ ਨੂੰ ਨੀਂਦ ਨਹੀਂ ਆਉਂਦੀ। ਸੋ ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗਾਂ ਤੋਂ ਰਹਿਤ, ਜਿਹਨੂੰ ਕੋਈ ਰੋਗ ਨਹੀਂ, ਉਹ ਕੇਵਲ ਅਕਾਲ ਪੁਰਖ ਔਰ ਗੁਰੂ ਸਾਹਿਬਾਨ ਹਨ। ਤੇ ਮਹਾਰਾਜ ਕਹਿੰਦੇ, ਐਸੇ ਜਿਹੜੇ ਦਿਖਦੇ ਹਨ ਦੂਰੋਂ ਅੱਖਾਂ ਦੇ ਨਾਲ ਸੁਖੀ ਦਿਖਦੇ ਹਨ, ਪਰ ਅੰਦਰੋਂ ਚਿੰਤਾ ਦੇ ਗ੍ਰਸਤ ਹਨ, ਚਿੰਤਾ ਦੇ ਨਾਲ ਸਹਿਤ ਹਨ। ਕੋਈ ਚਿੰਤਾ, ਕਿਸੇ ਨੂੰ ਕੋਈ ਚਿੰਤਾ, ਚਿੰਤਾ ਦੇ ਨਾਲ ਗ੍ਰਸਤ ਹਨ। ਉਹਨਾਂ ਦੀ ਆਸਾ ਤ੍ਰਿਸ਼ਨਾ ਰੂਪੀ ਜਿਹੜੀ ਭੁੱਖ ਹੈ, ਮੂਲ ਨਾ ਉਤਰੈ ਭੁੱਖ। ਆਸਾਂ, ਜਿਹੜੀਆਂ ਆਸਾਂ ਹਨ ਬੰਦੇ ਦੀਆਂ, ਔਰ ਤ੍ਰਿਸ਼ਨਾ ਜਿਹੜੀ ਮੁੱਕਦੀ ਨਹੀਂ, ਆਹ ਵੀ ਚਾਹੀਦਾ, ਆਹ ਵੀ ਚਾਹੀਦਾ। ਮੇਰੇ ਪਾਸ ਜ਼ਰੂਰਤ ਦੇ ਲਈ ਚੀਜ਼ ਹੈ, ਵਸਤੂ ਹੈ, ਪਰ ਮੈਨੂੰ ਹੋਰ ਚਾਹੀਦੀ।
ਤਾਂ ਉਹਨਾਂ ਦੀ ਚਿੰਤਾ ਜਿਹੜੀ ਹੈ ਨਹੀਂ ਮੁੱਕਦੀ, ਉਹਨਾਂ ਦੀ ਆਸਾ ਰੂਪੀ ਤ੍ਰਿਸ਼ਨਾ ਰੂਪੀ ਭੁੱਖ ਨਹੀਂ ਉਤਰਦੀ, ਜਿਹੜੇ ਪਰਮਾਤਮਾ ਦੇ ਨਾਮ ਨੂੰ ਨਹੀਂ ਜਪਦੇ। ਦੇਖਣ ਦੇ ਵਿੱਚ ਬੜੇ ਧਨੀ ਮਾਲਕ ਲੱਗਦੇ, ਸੁਖੀ ਲੱਗਦੇ, ਬੜੇ ਪੈਸੇ ਵਾਲੇ ਜਾਪਦੇ। ਜਿਹੜੇ ਨਾਮ ਨਹੀਂ ਜਪਦੇ, ਉਹਨਾਂ ਦੀ ਐਸੀ ਹਾਲਤ ਹੁੰਦੀ। ਨਾਨਕ ਸੱਚੇ ਨਾਮ ਬਿਨ ਕਿਸੇ ਨਾ ਲੱਥੋ ਦੁੱਖ। ਮਹਾਰਾਜ ਕਹਿੰਦੇ, ਹੇ ਭਾਈ ਸਿੱਖੋ, ਸੱਚੇ ਪਰਮਾਤਮਾ ਦੇ ਨਾਮ ਤੋਂ ਬਿਨਾਂ, ਉਹਦੇ ਨਾਮ ਜਪੇ ਤੋਂ ਬਿਨਾਂ, ਸਿਮਰਨ ਕੀਤੇ ਤੋਂ ਬਿਨਾਂ ਜੰਮਣ ਮਰਨ ਰੂਪ ਦੁੱਖ ਕਸ਼ਟ ਨਹੀਂ ਲੱਥਦਾ। ਕਿਉਂ? ਬਾਲਕ ਜਦੋਂ ਪੈਦਾ ਹੁੰਦਾ, ਉਦੋਂ ਦਰਦ ਹੁੰਦਾ ਬਾਲਕ ਨੂੰ, ਮਾਤਾ ਨੂੰ ਵੀ। ਔਰ ਜਦੋਂ ਮਰਨ ਲੱਗਦਾ, ਉਦੋਂ ਕਹਿੰਦੇ ਹਨ ਐਸਾ ਦਰਦ ਹੁੰਦਾ ਵੀ ਕਈ ਹਜ਼ਾਰ ਬਿੱਛੂਆਂ ਨੇ ਇਕੱਠਾ ਡੰਗ ਮਾਰਿਆ। ਸੋ ਜੰਮਣ ਮਰਨ ਰੂਪੀ ਦੁੱਖ ਕਸ਼ਟ ਨਹੀਂ ਲਹਿੰਦਾ ਉਹਨਾਂ ਦਾ।